ਕਰ ਲਈ।
ਬਾਬਾ ਜੀ, ਅੱਜ ਦੁੱਖਨਿਵਾਰਨ ਵਿੱਚ ਦਸਤਾਰ ਦਾ ਜਿਹੜਾ ਫੰਕਸ਼ਨ ਕੀਤਾ ਗਿਆ, ਇਹਦੇ ਬਾਰੇ ਦੱਸ ਦਿਓ।
ਹਾਂਜੀ, ਸਭ ਤੋਂ ਪਹਿਲਾਂ ਜਿੰਨੇ ਵੀ ਸਿੰਘ ਖੜੇ ਨੇ, ਆਓ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਅਪਾਰ ਕਿਰਪਾ ਹੋਈ ਹੈ। ਉਹਨਾਂ ਦੇ ਪਾਵਨ ਪਵਿੱਤਰ ਚਰਨ ਛੋਹ ਅਸਥਾਨ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਜੋ ਸੋਲਾਂ ਸਤੰਬਰ ਨੂੰ ਪੂਰਾ ਪੰਥ ਖਾਲਸਾ ਇਕੱਠਾ ਹੋ ਕੇ ਗੁਰੂ ਰਾਮਦਾਸ ਮਹਾਰਾਜ ਦਾ ਸਾਢੇ ਚਾਰ ਸੌ ਸਾਲਾ ਗੁਰਗੱਦੀ ਦਿਵਸ ਔਰ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਜੋ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਦਿਵਸ ਆ ਰਿਹਾ ਹੈ, ਖਾਲਸਾ ਜੀ ਪੂਰਾ ਪੰਥ ਇਕੱਤਰ ਹੋ ਕੇ ਮਨਾ ਰਿਹਾ ਹੈ। ਉੱਥੇ ਸਮੇਂ-ਸਮੇਂ ਤੇ ਜੋ ਵਿਰਸੇ ਨੂੰ ਸੰਭਾਲਦੀਆਂ ਲਹਿਰਾਂ ਤੁਰਦੀਆਂ ਨੇ, ਉਹਨਾਂ ਲਹਿਰਾਂ 'ਚੋਂ ਇੱਕ ਲਹਿਰ ਜੋ ਦੋ ਹਜ਼ਾਰ ਚੌਵੀ ਦੇ ਵਿੱਚ ਆਰੰਭ ਕੀਤੀ ਗਈ ਹੈ, ਦਸਤਾਰ ਏ ਵਿਰਾਸਤ ਕਲੱਬ, ਔਰ ਉਹਦੇ ਨਾਲ ਹੀ ਦਲ ਪੰਥ ਪਟਿਆਲਾ, ਦਲ ਪੰਥ ਸੇਵਾ ਸੁਸਾਇਟੀ ਦੇ ਪੂਰੇ ਸਮੁੱਚੇ ਸਹਿਯੋਗ ਨਾਲ ਪਟਿਆਲੇ ਦੀਆਂ ਹੋਰ ਵੀ ਜਿਹੜੀਆਂ ਧਾਰਮਿਕ ਸੁਸਾਇਟੀਆਂ ਨੇ, ਸਾਰੀਆਂ ਸੁਸਾਇਟੀਆਂ ਦੇ ਸਿੰਘ ਸਭਾਵਾਂ ਦੇ ਸਹਿਯੋਗ ਦੇ ਨਾਲ ਅੱਜ ਇਹ ਦਸਤਾਰ ਮੁਕਾਬਲਾ ਛੇ ਸਤੰਬਰ ਨੂੰ ਸਵੇਰੇ ਸਾਢੇ ਅੱਠ ਵਜੇ ਆਰੰਭ ਹੋਇਆ ਸੀ। ਪੂਰਾ ਹਾਲ ਦੇ ਵਿੱਚ ਬੱਚਿਆਂ ਦਾ ਪੂਰਾ ਜੋਸ਼ ਸੀ। ਇਸ ਹਾਲ ਦੇ ਵਿੱਚ ਜਿੱਥੇ ਅੱਜ ਸਿਮਰਨ ਹੋਇਆ, ਜੈਕਾਰੇ ਦੀਆਂ ਗੂੰਜਾਂ ਪਈਆਂ, ਉੱਥੇ ਰੰਗ ਬਰੰਗੀਆਂ ਦਸਤਾਰਾਂ ਦੇ ਦਰਸ਼ਨ ਹੋਏ। ਜਿਹੜੀ ਸਤਿਗੁਰਾਂ ਦੀ ਪੰਕਤੀ ਹੈ, ਸਾਬਤ ਸੁਰਤ ਦਸਤਾਰ ਸਿਰਾ, ਅੱਜ ਕਹਿ ਲਓ ਬੱਚਿਆਂ ਦੀਆਂ ਦਸਤਾਰਾਂ ਚੋਂ ਸਾਨੂੰ ਉਹ ਪੰਕਤੀ ਦੇ ਵੀ ਦਰਸ਼ਨ ਹੋ ਰਹੇ ਸੀ, ਸਤਿਗੁਰਾਂ ਦੇ ਸਰੂਪ ਦੇ ਵੀ ਦਰਸ਼ਨ ਹੋ ਰਹੇ ਸੀ। ਉੱਥੇ ਮਹਾਂਕਾਲ ਬਾਬਾ ਫਤਿਹ ਸਿੰਘ ਜੀ ਦੀ ਕਿਰਪਾ ਸਦਕਾ ਜੋ ਅੱਜ ਦੁਮਾਲਿਆਂ ਦਾ ਵੀ ਓਪਨ ਮੁਕਾਬਲਾ ਹੋਇਆ ਹੈ, ਮਾਤਾ ਗੁਜਰੀ ਜੀ ਦਾ ਚਾਰ ਸੌ ਸਾਲਾ ਜਨਮ ਦਿਹਾੜਾ ਜੋ ਇਸ ਸਾਲ ਪੰਥ ਖਾਲਸੇ ਨੇ ਮਨਾਇਆ ਹੈ, ਉਸ ਨੂੰ ਮਨੁੱਖ ਉਸ ਨੂੰ ਮੁੱਖ ਰੱਖਦੇ ਹੋਏ ਅੱਜ ਬੀਬੀਆਂ ਦਾ ਜੋ ਇੱਕ ਵਿਸ਼ੇਸ਼ ਮਾਤਾ ਗੁਜਰੀ ਜੀ ਅਵਾਰਡ ਵੀ ਰੱਖਿਆ ਗਿਆ ਸੀਗਾ, ਜਿੱਥੇ ਬੱਚਿਆਂ ਨੂੰ ਧਾਰਮਿਕ ਟਰੋਫੀਆਂ, ਸ਼ੀਲਡਾਂ ਦੇ ਨਾਮ ਇਨਾਮ ਦਿੱਤੇ ਗਏ ਨੇ, ਉੱਥੇ ਨਾਲ ਹੀ ਬੱਚਿਆਂ ਦੀ ਹੌਸਲਾ ਅਫਜ਼ਾਈ ਲਈ, ਬੱਚਿਆਂ ਨੂੰ ਇਕੱਠੇ ਕਰਨ ਲਈ ਕੈਸ਼ ਪ੍ਰਾਈਜ਼ ਵੀ ਦਿੱਤੇ ਗਏ ਨੇ। ਇਹ ਸਾਰਾ ਜਿਹੜਾ ਸਮਾਗਮ ਹੈ, ਚੜ੍ਹਦੀ ਕਲਾ ਦੇ ਨਾਲ ਸਮਾਪਤ ਹੋਇਆ ਹੈ। ਆਓ ਸਾਰੇ ਆਨੰਦਮਈ ਜੈਕਾਰਾ ਲਾਈਏ। ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਅੱਜ ਦੁੱਖਨਿਵਾਰਨ ਗੁਰਦੁਆਰੇ ਵਿੱਚ ਦਸਤਾਰ ਦਾ ਫੰਕਸ਼ਨ ਕੀਤਾ ਗਿਆ, ਇਹਦੇ ਬਾਰੇ ਦੱਸ ਦਿਓ।
ਜੀ, ਬਹੁਤ ਵਧੀਆ ਉਪਰਾਲਾ ਜੀ ਨੌਜਵਾਨਾਂ ਦਾ। ਦੇਖੋ, ਜਿੱਥੇ ਹੋਰ ਇੰਨੇ ਟੂਰਨਾਮੈਂਟ ਹੁੰਦੇ ਨੇ, ਉੱਥੇ ਇੰਨਾ ਇੰਨਾ ਇਕੱਠ ਹੁੰਦਾ, ਵਾਲੀਬਾਲ ਦੇ ਟੂਰਨਾਮੈਂਟ ਹੁੰਦੇ ਨੇ, ਕਬੱਡੀ ਦੇ ਹੁੰਦੇ ਨੇ, ਪਰ ਜਿੱਥੇ ਗੁਰੂ ਮਹਾਰਾਜ ਨੇ ਦਿੱਤੀ ਵੀ ਦਾਤ ਆ ਸਾਡੀ, ਜਿਹੜੀ ਦਸਤਾਰ ਆ, ਸਿੱਖੀ ਆ, ਜਦੋਂ ਉਹਦਾ ਕੋਈ ਪ੍ਰੋਗਰਾਮ ਹੁੰਦਾ, ਸਾਨੂੰ ਲੱਗਦਾ ਵੀ ਸਾਰੀਆਂ ਸੰਗਤਾਂ ਨੂੰ, ਭੈਣ ਭਰਾਵਾਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਔਰ ਮੈਂ ਮਾਵਾਂ ਨੂੰ ਅਸੀਂ ਜ਼ਰੂਰ ਬੇਨਤੀ ਕਰਾਂਗੇ ਅਸੀਂ ਵੀ ਜਿਹੜੀਆਂ ਮਾਤਾਵਾਂ ਨੇ, ਉਹ ਆਪਣੇ ਬੱਚਿਆਂ ਨੂੰ ਲੈ ਕੇ ਜ਼ਰੂਰ ਹਾਜ਼ਰ ਹੋਇਆ ਕਰੋ, ਕਿਉਂਕਿ ਜਦੋਂ ਤੁਸੀਂ ਬੱਚੇ ਨੂੰ ਲੈ ਕੇ ਆਓਗੇ, ਉਹ ਇੱਕ ਨਾ ਇੱਕ ਦਿਨ ਉਹਦੇ ਦਿਮਾਗ ਦੇ ਵਿੱਚ ਇਹ ਚੀਜ਼ ਜਾਗਣੀ ਹੈ ਜੀ ਵੀ ਜਿਹੜੇ ਬੱਚੇ ਫਸਟ ਆਏ ਨੇ ਜਾਂ ਜਿਹੜੇ ਬੱਚੇ ਦਸਤਾਰਾਂ ਸਜਾ ਰਹੇ ਨੇ, ਵੀ ਮੈਂ ਵੀ ਇੱਕ ਨਾ ਇੱਕ ਦਿਨ ਦਸਤਾਰ ਸਜਾਵਾਂ। ਜਿਹੜੇ ਬੱਚਿਆਂ ਦੇ ਕੇਸ ਕਤਲ ਨੇ, ਉਹਨਾਂ ਦੇ ਵੀ ਇੱਕ ਨਾ ਇੱਕ ਦਿਨ ਬਿੱਧ ਬਣਨੀ ਆ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤਾਂ ਜਿੱਦਾਂ ਦਾ ਦੇਖਣਗੇ ਬੱਚੇ, ਉਹ ਉੱਦਾਂ ਦਾ ਹੀ ਬਣਨਗੇ। ਸਾਡੀਆਂ ਇਹ ਮਾਤਾਵਾਂ ਨੂੰ ਜ਼ਰੂਰ ਬੇਨਤੀ ਆ, ਤੁਸੀਂ ਆਪਣੇ ਬੱਚਿਆਂ ਦਾ ਧਿਆਨ ਰੱਖਿਆ ਕਰੋ, ਜਿਹੜੇ ਇੱਦਾਂ ਦੇ ਉਪਰਾਲੇ ਹੋ ਰਹੇ ਨੇ ਦਸਤਾਰ ਮੁਕਾਬਲੇ, ਉਹਨਾਂ 'ਚ ਜ਼ਰੂਰ ਹਾਜ਼ਰੀ ਭਰਿਆ ਕਰੋ ਜੀ।
ਤੇ ਹੋਰ ਅੱਜ ਕੱਲ੍ਹ ਦੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਜਿਵੇਂ ਦੇਖਿਆ ਯਾਰ, ਉਹਦੇ ਛੋਟੇ ਛੋਟੇ ਬੱਚੇ ਵੀ ਦਸਤਾਰ 'ਚ ਭਾਗ ਲੈ ਰਹੇ ਨੇ, ਉਹਨਾਂ ਬੱਚਿਆਂ ਨੂੰ ਹੋਰ ਜਿਹੜੇ ਅੱਜ ਕੱਲ੍ਹ ਹੋਰ ਕੰਮਾਂ 'ਚ ਲੱਗ ਗਏ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜੀ। ਜੀ ਦੇਖੋ, ਇਹੀ ਆਪਾਂ ਵੀਰੇ ਜੀ, ਜਦੋਂ ਆਪਾਂ ਗੁਰੂ ਮਹਾਰਾਜ ਦੇ ਭਾਣੇ 'ਚ ਚੱਲਾਂਗੇ ਨਾ ਜੀ, ਦੇਖੋ ਸਿੱਖੀ ਇੱਕ ਐਸੀ ਚੀਜ਼ ਆ ਇਨਸਾਨ ਲਈ ਜਿਹੜੀ ਕਿ ਮਤਲਬ ਰੂਹ ਦੀ ਖੁਰਾਕ ਆ ਸਾਡੀ, ਇਹ ਤੋਂ ਦੂਰ ਨਾ ਭੱਜੀਏ। ਅਸੀਂ ਵੀ ਭਟਕੇ ਵੇ ਸੀਗੇ ਵੀਰੇ ਸਿੱਖੀ ਤੋਂ ਕੋਹਾਂ ਦੂਰ, ਅੱਜ ਆਪਾਂ ਨੌਵੇਂ ਪਾਤਸ਼ਾਹ ਜੀ ਦੀ ਧਰਤੀ 'ਤੇ ਖੜ੍ਹੇ ਹਾਂ। ਮਹਾਰਾਜ ਜੀ ਨੇ ਇਹੋ ਜਿਹੀ ਸਾਡੇ 'ਤੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਵਾਹਿਗੁਰੂ ਨੇ ਅੱਜ ਕਿੱਡੀ ਵੱਡੀ ਸੇਵਾ ਮਹਾਰਾਜ ਲੈ ਰਹੇ ਨੇ। ਮਤਲਬ ਮੇਰੀ ਫਿਰ ਦੁਬਾਰਾ ਤੋਂ ਬੇਨਤੀ ਇਹੀ ਹੈ, ਜਦੋਂ ਆਪਾਂ ਚੰਗੇ ਰਸਤੇ ਚੰਗਾ ਦੇਖਾਂਗੇ ਤਾਂ ਉੱਦਾਂ ਦਾ ਹੀ ਬੰਦੇ ਦਾ ਨੇਚਰ ਬਣ ਜਾਂਦਾ। ਜਦੋਂ ਆਪਾਂ ਕੋਈ ਚੀਜ਼ ਗਲਤ ਰਸਤੇ ਨੂੰ ਦੇਖੀ ਜਾਵਾਂਗੇ, ਮੰਨ ਲਓ ਕੋਈ ਇਨਸਾਨ ਗਲਤ ਕਰ ਰਿਹਾ, ਉਹਨੂੰ ਇੱਕ ਇਨਸਾਨ ਦੇਖੀ ਜਾਊਗਾ, ਇੱਕ ਨਾ ਇੱਕ ਦਿਨ ਉਹਦੇ ਵਿਚਾਰ ਆ ਜਾਣਾ ਮਨ 'ਚ ਵੀ ਮੈਂ ਵੀ ਇਹ ਚੀਜ਼ ਕਰਾਂ। ਇੱਦਾਂ ਹੀ ਜਿਹੜੀ ਚੰਗਿਆਈ ਆ ਨਾ ਵੀਰੇ, ਅਸੀਂ ਵੀ ਭਟਕੇ ਵੇ ਸੀਗੇ, ਅਸੀਂ ਵੀ ਭੱਜੇ ਫਿਰਦੇ ਸੀ ਫੈਸ਼ਨ ਦੀ ਦੁਨੀਆ 'ਚ, ਪਰ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸਾਨੂੰ ਇੱਕ ਲੇਡੀਜ਼ ਦੇ ਜਿਹੜੇ ਸਿਰ ਦੇ ਵਿੱਚ ਕੀੜੇ ਸੀ, ਅਸੀਂ ਅੰਦਰ ਵੀ ਦੱਸਿਆ ਸਟੇਜ ਦੇ ਉੱਪਰ, ਉੱਥੋਂ ਮਹਾਰਾਜ ਨੇ ਸਾਨੂੰ ਠੋਕਰ ਲਾਈ ਔਰ ਉੱਥੋਂ ਮਹਾਰਾਜ ਨੇ ਇੱਧਰ ਨੂੰ ਤੋਰਿਆ। ਦੇਖੋ ਅੱਗੇ ਸਾਨੂੰ ਚੰਗਿਆਈ ਦਿਖੀ, ਚੰਗਿਆਈ ਵਾਲੇ ਰਸਤੇ 'ਤੇ ਜਿਹੜਾ ਕਾਰਜ ਤੁਰ ਪਿਆ। ਜਿਸ ਕਰਕੇ ਸਾਨੂੰ ਇੱਦਾਂ ਦੇ ਚੰਗੇ ਜਿਹੜਾ ਉਪਰਾਲੇ ਨੇ ਇਹਨਾਂ 'ਚ ਜ਼ਰੂਰ ਹਾਜ਼ਰੀ ਲਵਾਉਣੀ ਚਾਹੀਦੀ ਹੈ, ਤਾਂ ਹੀ ਸਾਡੇ ਬੱਚੇ ਸਿੱਧੇ ਰਸਤੇ ਚੱਲ ਸਕਣਗੇ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।